ਅੱਜ ਅ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਅ, ਇਹ ਮੇਰੇ ਸੱਦੇ ਤੇ ਅੱਜ ਆਏ ਸਾਰੇ ਪ੍ਰੈਸ ਵਾਲੇ ਵੀਰ ਤੇ ਸਾਡੇ ਏਰੀਏ ਦੇ ਸਾਥੀ। ਅੱਜ ਵਾਲੀ ਪ੍ਰੈਸ ਕਾਨਫਰੰਸ ਦਾ ਮਤਲਬ ਜਿਹੜਾ ਆ ਵੀ ਜੋ ਪਿਛਲੇ ਦਿਨੀ sultanpurlodhi ਦੀ ਧਰਤੀ ਤੇ ਤੁਸੀਂ ਸਾਰਿਆਂ ਨੇ ਵੇਖਿਆ ਵੀ ਕੀ ਚੱਲ ਰਿਹਾ, ਕਿ ਪਿਛਲੇ ਇੱਕ ਸਾਲ ਤੋਂ ਲੋਕਾਂ ਦੇ ਵਿੱਚ ਦਹਿਸ਼ਤ ਇੰਨੀ ਪਈ ਆ ਵੀ ਕੋਈ ਵੀ ਕਾਰੋਬਾਰੀ ਜਿਹੜਾ ਆ ਨਾ ਉਹ ਸੁਲਤਾਨਪੁਰ ਦੇ ਵਿੱਚ ਸੌਖਾ ਸਾਹ ਨਹੀਂ ਲੈ ਰਿਹਾ। ਜਿਹੜਾ ਕੋਈ ਮਾੜਾ ਮੋਟਾ ਚੰਗਾ ਕੋਈ ਆਪਣਾ ਕਾਰੋਬਾਰ ਕਰਕੇ ਪੈਸੇ ਕਮਾਉਂਦਾ ਜਾਂ ਬਿਜ਼ਨਸ ਖੜ੍ਹਾ ਕਰਦਾ ਆ, ਉਹਨੂੰ ਹੀ ਫਿਰੌਤੀ ਦੀ ਕਾਲ ਆ ਰਹੀ ਆ ਜਾਂਦੀ ਆ ਅਤੇ ਉਹ ਵਿਚਾਰੇ ਨੂੰ ਜਾਂ ਐਡਜਸਟਮੈਂਟ ਕਰਨੀ ਪੈਂਦੀ ਆ, ਜੇ ਕੋਈ ਨਹੀਂ ਕਰਦਾ ਜਾਂ ਕ- ਉਹਦੇ ਗੇਟ 'ਤੇ ਗੋਲੀਆਂ ਮਾਰੀਆਂ ਜਾਂਦੀਆਂ ਜਾਂ ਉਹਨੂੰ ਥ੍ਰੈਟ ਕੀਤਾ ਜਾਂਦਾ। ਉਹਦੇ ਕਰਕੇ ਬਹੁਤ ਦੇਰ ਤੋਂ ਦੇਖ ਰਹੇ ਸੀ ਵੀ ਸੁਲਤਾਨਪੁਰ ਦਾ ਕੋਈ ਆਵਾਜ਼ ਚੱਕਣ ਵਾਲਾ ਹੀ ਬੰਦਾ ਹੈ ਨਹੀਂ ਸੀ ਵੀ ਕੋਈ ਬੰਦਾ ਉਹਨਾਂ ਲਈ ਹੱਕ ਲਈ ਆਵਾਜ਼ ਚੱਕੇ, ਵੀ ਜਿਹੜੇ ਲੋਕ ਅੱਜ ਇੰਨੇ ਦੁਖੀ ਹੋ ਗਏ ਆ ਕਾਰੋਬਾਰੀ, ਉਹ ਛੱਡ ਕੇ ਉਹਨਾਂ ਦੇ ਬੱਚੇ ਆਪਣੇ ਜਿਹੜੇ ਆ ਨਾ ਉਹ ਬੱਚੇ ਬਾਹਰ ਭੇਜ ਰਹੇ ਆ ਵੀ ਬਾਹਰ ਚ- ਚਲੇ ਜਾਓ ਇੱਥੋਂ ਨਾਲੋਂ ਤੇ ਚੰਗਾ ਵੀ ਤੁਸੀਂ ਬਾਹਰ ਜਾ ਕੇ ਆਪਣੀ ਰੋਟੀ ਪਾਣੀ ਕਮਾਓ, ਘੱਟ ਕਰ ਲਓ ਪਰ ਸੇਫ ਅਤੇ ਸੁਖੀ ਰਹੋ। ਅਤੇ ਜਿਹੜੇ ਬਿਜ਼ਨਸ ਆ ਉਹ ਛੱਡ ਕੇ ਇੱਥੋਂ ਲੋਕ ਬਾਹਰ ਤੁਰੇ ਜਾਂਦੇ ਆ। ਆ ਪਿੱਛੇ ਇੱਕ ਅ, ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜਿਹੜਾ ਫੜਿਆ, ਅ, ਇਹ ਸੁਲਤਾਨਪੁਰ ਤੋਂ ਵੀ ਅ, ਦੋ ਤਿੰਨ ਮੁੰਡੇ ਫੜੇ ਆ ਅਤੇ ਹੋਰ ਆਸੇ ਪਾਸਿਓਂ ਜਿਹੜੇ ਫੇਕ ਕਾਲਾਂ ਕਰਕੇ, ਮੈਂ ਕਹਿ ਸਕਦਾ ਵੀ ਕਿਸੇ ਹੋਰ ਦੇ ਨਾਂ 'ਤੇ ਕਾਲਾਂ ਕਰਕੇ ਪੈਸੇ ਉਗਰਾਉਂਦੇ ਜਿਹੜੇ ਫੜੇ ਗਏ। ਔਰ ਜਿਹੜਾ ਪਤਾ ਲੱਗਾ ਵੀ ਅ, ਫਿਰੌਤੀਆਂ ਦੀ ਰਕਮ ਜਿਹੜੀ ਕਰੋੜਾਂ ਦੇ ਹਿਸਾਬ ਨਾਲ ਆ, ਕੋਈ ਛੋਟੀ ਮੋਟੀ ਫਿਰੌਤੀ ਨਹੀਂ ਵੀ ਆਪਾਂ ਕਹੀਏ ਵੀ ਥ੍ਰੈਟ ਕਰਤਾ ਅਤੇ ਫਿਰੌਤੀ ਲੈ ਲਈ, ਇਹ ਕਰੋੜਾਂ ਦੇ ਹਿਸਾਬ ਨਾਲ ਪੈਸੇ ਲਏ ਆ। ਔਰ ਇਹ ਕਰੋੜਾਂ ਦੇ ਹਿਸਾਬ ਨਾਲ ਪੈਸੇ ਜਿਹੜੇ ਲਏ ਆ, ਇਹ ਜਿੱਦਾਂ ਬੰਦਿਆਂ ਦੇ ਨਾਂ ਆਏ ਆ, ਉਹ ਕਿਹੜੇ ਬੰਦੇ ਸਿਆਸੀ ਬੰਦਿਆਂ ਨਾਲ ਰਹਿੰਦੇ ਆ, ਉਹ ਸਿਆਸੀ ਪੁਸ਼ਤ ਪਨਾਹੀ ਤੋਂ ਬਗੈਰ ਏਡੀ ਵੱਡੀ ਜਿਹੜੀ ਰਕਮ ਉਹ ਕੋਈ ਲੈ ਨਹੀਂ ਸਕਦਾ। ਇਹ ਜਿਹੜੇ ਅ, ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਆ ਵੀ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਪੁੱਛਣਾ, ਕਹਿਣਾ ਚਾਹੁੰਦਾ, ਉਹਨਾਂ ਤੋਂ ਮੈਂ ਮੰਗ ਵੀ ਕਰਨਾ, ਬੇਨਤੀ ਕਰਨਾ ਚਾਹੁੰਦਾ, ਮੰਗ ਕਰਨਾ ਚਾਹੁੰਦਾ ਵੀ ਤੁਹਾਡੇ ਕੋਲ ਹੋਮ ਡਿਪਾਰਟਮੈਂਟ ਵੀ ਆ, ਤੁਸੀਂ ਇਹ ਜਿਹੜਾ ਸਾਡੇ ਇਸ ਧਰਤੀ 'ਤੇ ਜਿਹੜਾ ਨੰਗਾ ਨਾਚ ਜਿਹੜਾ ਚੱਲ ਰਿਹਾ ਆ, ਜਿਹੜਾ ਫਿਰੌਤੀ ਕਲਚਰ ਚੱਲ ਰਿਹਾ, ਇਹ ਸਾਰਾ ਕੁਛ ਇਹਦੀ ਇਨਕੁਆਇਰੀ ਪ੍ਰੋਪਰ ਕਰਾਈ ਜਾਵੇ। ਇਹਦੇ ਵਿੱਚ ਵੇਖਿਆ ਜਾਵੇ ਵੀ ਕਿਹੜੇ ਲੀਡਰ ਪੁਸ਼ਤ ਪਨਾਹੀ ਕਰ ਰਹੇ ਆ, ਕਿਹੜੇ ਲੀਡਰਾਂ ਦੀਆਂ ਗੱਡੀਆਂ 'ਚ ਬਹਿ ਕੇ ਇਹ ਲੋਕ ਅ, ਜਿਹੜਾ ਸਲਾਹਕਾਰ ਬਣੇ ਆ, ਚੌਵੀ ਘੰਟੇ ਨਾਲ ਰਹਿੰਦੇ ਆ। ਔਰ ਇਹ ਜਿਹੜਾ ਇਹਨਾਂ ਲੋਕਾਂ ਦੇ ਪਿੱਛੇ ਜਦੋਂ ਫੜੇ ਗਏ, ਉਹਨਾਂ ਦੇ ਪਿੱਛੇ ਕੌਣ ਲੀਡਰ ਫੋਨ ਕਰਕੇ ਅ, ਪੁਲਿਸ ਵਾਲਿਆਂ ਨੂੰ ਜਾਂ ਕਿਸੇ ਨੂੰ ਧਮਕਾ ਰਹੇ ਆ ਜਾਂ ਕੁਛ ਕਰ ਰਹੇ ਆ, ਉਹ ਇਨਕੁਆਇਰੀ ਹੋਣੀ ਚਾਹੀਦੀ। ਉਹਨਾਂ ਦਾ ਕੋਈ ਵੀ ਚਾਹੇ ਲੀਡਰ ਹੋਵੇ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਉਹਨਾਂ ਦਾ ਨਾਂ ਸਾਹਮਣੇ ਆਉਣਾ ਚਾਹੀਦਾ। ਉਹ ਕਾਲੀਆਂ ਭੇਡਾਂ ਲੋਕਾਂ ਦੇ ਸਾਹਮਣੇ ਆਉਣਾ ਚਾਹੀਦੀਆਂ ਜਿਨ੍ਹਾਂ ਨੇ ਕਰੋੜਾਂ ਰੁਪਈਆ ਸੁਲਤਾਨਪੁਰ ਦਾ ਜਿਹੜਾ ਉਹ ਅੰਦਰ ਕਰ ਲਿਆ। ਉਸ ਲਈ ਇਹ ਜਿਹੜਾ ਅੱਜ ਮੰਗ ਕੀਤੀ ਆ ਵੀ ਮੰਗ ਇਹ ਜਿਹੜਾ ਸਾਰਾ ਕੁਛ ਲੋਕਾਂ ਦੇ ਸਾਹਮਣੇ ਆਵੇ। ਹਜੇ ਵੀ ਮੈਂ ਕਹਿੰਦਾ ਵੀ ਪੁਲਿਸ ਵਾਲੇ ਬਹੁਤ ਚੰਗਾ ਕੰਮ ਕਰ ਰਹੇ ਆ, ਪਰ ਕੁਛ ਪੁਲਿਸ ਵਾਲਿਆਂ ਨੇ ਅ, ਇਹੋ ਜਿਹਾ ਕੰਮ ਕੀਤਾ ਵੀ ਉਹ ਹਜੇ ਵੀ ਲੋਕ ਜਿੱਦਾਂ ਅੱਜ ਤੋਂ ਕਹਿੰਦੇ ਅੱਠ ਦਸ ਮਹੀਨੇ ਪਹਿਲਾਂ ਨਕੋਦਰ ਇੱਕ ਕਾਂਡ ਹੋਇਆ ਸੀ, ਉਹਦੇ ਵਿੱਚ ਵੀ ਆਪਣੇ ਏਰੀਆ ਦੇ ਮੁੰਡੇ ਫੜੇ ਗਏ ਸੀ। ਉਹ ਕਿਹੜੇ ਲੀਡਰਾਂ ਨੇ ਉੱਥੋਂ ਛੁਡਾ ਕੇ ਲਿਆਂਦੇ ਆ? ਹੁਣ ਲੋਕ ਤਾਂ ਇਹ ਗੱਲ ਕਹਿੰਦੇ ਆ ਵੀ ਜੇ ਉਦੋਂ ਲੀਡਰਾਂ ਨੇ ਨਾ ਉਹ ਛੁਡਾਏ ਹੁੰਦੇ ਤਾਂ ਅੱਜ ਸੁਲਤਾਨਪੁਰ ਦੀ ਹਾਲਤ ਇਹ ਹੋਣੀ ਨਹੀਂ ਸੀ।
ਤਾਂ ਇਹ ਸਾਰਾ ਕੁਝ ਇਨਕੁਆਇਰੀ ਦੀ ਮੈਂ ਮੰਗ ਕਰਦਾ ਵੀ ਮੁੱਖ ਮੰਤਰੀ ਸਾਹਿਬ ਇਸ ਚੀਜ਼ ਦੀ ਇਨਕੁਆਇਰੀ ਕਰਾਉਣ ਤੇ ਜਿਹੜਾ ਸਾਰਾ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਵੀ ਕਿਹੜੇ ਲੀਡਰਾਂ ਦੀ ਸ਼ਹਿ 'ਤੇ ਇਹ ਲੋਕ ਇੰਨਾ ਵੱਡਾ ਇਹ ਜਿਹੜਾ ਸਕੈਮ ਚਲਾ ਰਹੇ, ਇੰਨਾ ਵੱਡਾ ਫਿਰੌਤੀ ਦਾ ਬਿਜ਼ਨਸ ਚਲਾ ਰਹੇ ਆ। ਔਰ ਦੇਖੋ, ਇਹ ਲੋਕ ਜਿਹੜੇ ਹੁਣ ਆਪਣੇ ਬਹੁਤ ਵੱਡੇ ਚਾਂਸ ਹੋਏ ਆ, ਜਿੱਦਾਂ ਤੁਸੀਂ ਸਕੂਲ ਵਾਲੇ ਲਾ ਲਓ, ਏਜੰਸੀਆਂ ਵਾਲੇ ਲਾ ਲਓ, ਮਹਿੰਦਰਾ ਏਜੰਸੀ ਜਾਂ ਕਿਤੇ ਵੀ ਲਾ ਲਓ, ਔਰ ਇਹ 'ਚੋਂ ਅੱਠ ਦਸ ਰਿਪੋਰਟ ਹੋਈਆਂ, ਬਾਕੀ ਤੇ ਤੀਹ ਪੈਂਤੀ ਜਿੰਨਾ ਕੋਲ ਲੋਕਾਂ ਕੋਲ ਪੈਸੇ ਲੈ ਗਏ ਆ ਉਹ ਰਿਪੋਰਟ ਵੀ ਨਹੀਂ ਹੋਈਆਂ, ਅਤੇ ਪੈਸੇ ਵੀ ਜਿਹੜੇ ਕਾਲਾਂ ਵੀ ਕਿਸੇ ਹੋਰ ਦੇ ਨਾਂ 'ਤੇ ਕਰਕੇ ਇਹ ਪੈਸੇ ਲੈ ਰਹੇ। ਤਾਂ ਮੇਰੀ ਬਸ ਇਹੀ ਡਿਮਾਂਡ ਆ ਵੀ ਇੱਕ ਤਾਂ ਇਹ ਲੋਕਾਂ ਦਾ ਜਿਹੜਾ ਪੈਸਾ ਉਹ ਵਾਪਸ ਹੋਣਾ ਚਾਹੀਦਾ, ਦੂਸਰਾ ਜਿਹੜੇ ਲੋਕ ਪਿੱਛੇ ਰਹਿ ਗਏ, ਜਿੱਦਾਂ ਮੈਂ ਦੱਸਿਆ ਨਾ ਵੀ ਕੁਛ ਕਾਲੀਆਂ ਭੇਡਾਂ ਪੁਲਿਸ 'ਚ ਵੀ ਆਈਆਂ ਜਿਹੜੀਆਂ ਸਿਆਸੀ ਲੋਕਾਂ ਤੋਂ ਡਰਦੇ ਆ ਜਾਂ ਪੈਸੇ ਲੈ ਕੇ ਉਹ ਲੋਕਾਂ ਨੂੰ ਛੱਡ ਰਹੀਆਂ, ਔਰ ਉਹ ਲੋਕਾਂ ਜਿਹੜੇ ਰੈਕੀ ਕਰਦੇ ਰਹੇ, ਜਿਹੜੇ ਲੋਕ ਇੱਥੋਂ ਦਾ ਦੇਖਦੇ ਰਹੇ ਵੀ ਕਿਹੜੇ ਬੰਦੇ ਕੋਲ ਕੀ ਆ, ਕਿਹੜੇ ਬੰਦੇ ਦੇ ਮੁੰਡੇ ਬਾਹਰ ਗਏ, ਕਿਹੜੇ ਦਾ ਬਿਜ਼ਨਸ ਕੀ ਆ, ਉਹ ਰੈਕੀ ਕਰਕੇ ਫੋਨ ਕਰਾਉਂਦੇ ਰਹੇ ਔਰ ਪੈਸੇ ਲੈਂਦੇ ਰਹੇ, ਉਹਨਾਂ ਨੂੰ ਵੀ ਜਿਹੜਾ ਨੰਗਾ ਕਰਨਾ ਚਾਹੀਦਾ। ਇਹ ਸਾਰਾ ਕੁਛ ਨੰਗਾ ਕਰਕੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ। ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਇੱਥੇ ਤੇ ਵੈਸੇ ਤਾਂ ਰਿਹਾ ਹੀ ਕੁਛ ਨਹੀਂ, ਰਹਿੰਦਾ ਕੁਛ ਨਹੀਂ, ਨੰਗਾ ਹੋ ਜਾਂਦਾ ਸਭ ਕੁਛ। ਤਾਂ ਇਹ ਚੀਜ਼ਾਂ ਦੀ ਜਿਹੜੀ ਮੰਗ ਮੈਂ ਅੱਜ ਤੁਹਾਡੇ ਜ਼ਰੀਏ ਮੁੱਖ ਮੰਤਰੀ ਸਾਹਿਬ ਤੋਂ ਕਰਨਾ ਚਾਹੁੰਦਾ ਵੀ ਬਾਕੀ ਮੈਨੂੰ ਜਿੱਦਾਂ ਕਈਆਂ ਨੇ ਕਿਹਾ ਵੀ ਪੰਜ ਛੇ ਦਿਨ ਹੋ ਗਏ ਕਿਸੇ ਨੇ ਸਵਾਲ ਹੀ ਨਹੀਂ ਚੱਕਿਆ, ਕੋਈ ਗੱਲ ਹੀ ਨਹੀਂ ਕਰਦਾ ਸੀ, ਵੀ ਸਭ ਕੁਛ ਪਤਾ ਵੀ ਲੱਗ ਗਿਆ ਸੀ। ਅਤੇ ਮੈਂ ਵੀ ਦੇਖਿਆ, ਮੈਂ ਕਿਹਾ ਵੀ ਵੀ ਕੋਈ ਬੋਲਦਾ, ਕੋਈ ਗੱਲ ਕਰਦਾ, ਕੋਈ ਫਰਜ਼ ਬਣਦਾ ਲੀਡਰਾਂ ਦਾ ਵੀ ਇਸ ਧਰਤੀ ਦੇ ਜਿਹੜੇ ਲੋਕ ਲੀਡਰ ਆ ਉਹਨਾਂ ਨੂੰ ਅੱਗੇ ਆ ਕੇ ਬੋਲਣਾ ਚਾਹੀਦਾ, ਇਹ ਚੀਜ਼ ਬੰਦ ਕਰਾਉਣੀ ਚਾਹੀਦੀ ਆ। ਪਰ ਜਦੋਂ ਨਹੀਂ ਕੋਈ ਬੋਲਿਆ ਤਾਂ ਫਿਰ ਮੈਂ ਕਿਹਾ ਵੀ ਮੇਰਾ ਤਾਂ ਫਰਜ਼ ਬਣਦਾ ਹੀ ਆ, ਅਸੀਂ ਤਾਂ ਇੱਥੇ ਹੀ ਜੰਮੇ ਅਤੇ ਇੱਥੇ ਮਰਨਾ, ਇੱਥੇ ਬਜ਼ੁਰਗਾਂ ਨੇ ਸੇਵਾ ਕੀਤੀ ਆ, ਦਸ ਸਾਲ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਪਰਮਾਤਮਾ ਦੀ ਕਿਰਪਾ ਨਾਲ, ਬਗੈਰ ਕਿਸੇ ਚੀਜ਼ ਤੋਂ, ਬਗੈਰ ਪੈਸੇ ਤੋਂ, ਪਿਆਰ ਨਾਲ ਲੋਕਾਂ ਨੇ ਐਮ ਐਲ ਏ ਬਣਾਇਆ, ਅਤੇ ਮੇਰਾ ਤਾਂ ਫਰਜ਼ ਬਣਦਾ ਵੀ ਮੈਂ ਆਪਣੇ ਲੋਕਾਂ ਨਾਲ ਖਲੋਵਾਂ, ਭਾਵੇਂ ਜੋ ਮਰਜ਼ੀ ਹੋ ਜਾਵੇ, ਮੈਂ ਆਪਣੇ ਲੋਕਾਂ ਨਾਲ ਖਲੋਊਂਗਾ ਅਤੇ ਜਿਹੜੇ ਲੋਕਾਂ ਨਾਲ ਧੱਕਾ ਹੋਊਗਾ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਰਵਾਂਗੇ ਔਰ ਆਵਾਜ਼ ਜਿਹੜੀ ਆ ਉਹ ਉਠਾਵਾਂਗੇ। D G P Punjab D G P ਸਾਹਿਬ ਨੂੰ ਵੀ ਇਸ ਚੀਜ਼ ਦਾ ਮੈਂ ਜਿਹੜੀ ਮੰਗ ਪੱਤਰ ਦਊਂਗਾ ਵੀ ਇਨਕੁਆਇਰੀ ਕਰਕੇ ਜਿਹੜਾ ਸਾਰਾ ਜਿਹੜੇ ਲੋਕ ਪੁਸ਼ਤ ਪਨਾਹੀ ਕਰਦੇ ਆ ਜਾਂ ਜਿਹੜੇ ਲੋਕ ਲੋਕ ਰਹਿ ਗਏ ਆ ਜਿਨ੍ਹਾਂ ਨੇ ਇਹ ਰੈਕੀਆਂ ਕੀਤੀਆਂ, ਪੈਸਿਆਂ 'ਚੋਂ ਹਿੱਸੇ ਲਏ ਆ, ਉਹਨਾਂ ਨੂੰ ਵੀ ਨਾਮਜ਼ਦ ਕਰਕੇ ਜਿਹੜਾ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਚੀਮਾ ਸਾਹਿਬ, ਤੁਹਾਨੂੰ ਨਹੀਂ ਕਿਤੇ ਲੱਗਦਾ ਕਿ ਇਹਦੇ ਅ, ਪੂਰੇ ਮਾਮਲੇ ਦੀਆਂ ਜਿਹੜੀਆਂ ਤਾਰਾਂ ਸਿਆਸਤ ਦੇ ਨਾਲ ਜੁੜੀਆਂ ਹੋਈਆਂ ਵਾ ਜਾਂ ਵੱਡੇ ਲੀਡਰਾਂ ਦੀ ਸ਼ਹਿ ਹੇਠ ਇਹ ਸਾਰਾ ਕੁਝ ਹੋ ਰਿਹਾ ਵਾ?
ਮੈਂ ਬਿਲਕੁਲ ਉਹੀ ਗੱਲ ਕੀਤੀ ਨਾ ਵੀ ਇਹ ਵੱਡੇ ਲੀਡਰ ਤੋਂ ਬਗੈਰ, ਸ਼ਾਇਦ ਲੀਡਰਾਂ ਤੋਂ ਬਗੈਰ ਹੋ ਹੀ ਨਹੀਂ ਸਕਦਾ। ਇਹ ਆਮ ਬੰਦਾ ਕਰੋੜਾਂ ਦੀ ਫਿਰੌਤੀ ਲੈ ਹੀ ਨਹੀਂ ਸਕਦਾ ਜਿੰਨਾ ਚਿਰ ਪਿੱਛੇ ਹੱਥ ਨਾ ਹੋਵੇ। ਜਿੱਦਾਂ ਦੱਸਦੇ ਨਾ ਵੀ ਜੇ ਨਕੋਦਰ ਤੋਂ ਜਾਂ ਕਿਤੋਂ ਵੀ ਜਾਂ ਇੱਥੋਂ ਵੀ, ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪਤਾ ਵੀ ਲੀਡਰ ਫੋਨ ਨਾ ਕਰਨ ਤੇ ਕੋਈ ਛੁੱਟ ਹੀ ਨਹੀਂ ਸਕਦਾ। ਇਹ ਤੇ ਜਿਹੜਾ ਕਿੰਨੇ ਕਿੰਨੇ ਛਡਾਏ ਆ, ਕਿੰਨੇ ਕਿੰਨੇ ਫੋਨ ਪੁਲਿਸ ਵਾਲਿਆਂ ਨੂੰ ਕੀਤੇ, ਉਹ ਸਾਰਾ ਕੁਝ ਨੰਗਾ ਹੋਣਾ ਚਾਹੀਦਾ। ਇਹ ਸ਼ਹਿ ਤੋਂ ਬਗੈਰ ਕੋਈ ਆਮ ਬੱਚਾ ਤਾਂ ਵਿਚਾਰਾ ਇੱਕ ਅਠਾਰਾਂ ਵੀਹ ਬਾਈ ਸਾਲ ਦਾ ਬੱਚਾ ਹੁੰਦਾ, ਉਹਨੂੰ ਤਾਂ ਜਿੱਧਰ ਨੂੰ ਮਰਜ਼ੀ ਲਾ ਲਓ, ਜਿੱਧਰ ਨੂੰ ਕਹਿੰਦੇ ਨਾ ਵੀ ਜਿੱਦਾਂ ਸਿਆਸੀ ਥਾਪੜਾ ਮਿਲ ਜਾ ਤਾਂ ਜੋ ਮਰਜ਼ੀ ਉਹੀ ਕਰ ਲਓ, ਉਹ ਤਾਂ ਸਾਰਾ ਕੁਛ ਕਰਨ ਦਾ ਕਰਕੇ ਮੈਂ ਤਾਂ ਹੀ ਕਿਹਾ ਵੀ ਉਹ ਨੰਗਾ ਹੋਣਾ ਚਾਹੀਦਾ ਸਾਰਾ ਕੁਛ, ਔਰ ਲੋਕਾਂ ਨੂੰ ਇਸ ਚੀਜ਼ ਦਾ ਸਾਹਮਣੇ ਪ੍ਰਤੱਖ ਦਿਸਣਾ ਚਾਹੀਦਾ ਵੀ ਆਹ ਬੰਦਿਆਂ ਕਰਕੇ ਸੁਲਤਾਨਪੁਰ ਦੀ ਧਰਤੀ ਦਾ ਇਹ ਹਾਲ ਹੋਇਆ।
ਸੋਸ਼ਲ ਮੀਡੀਆ 'ਤੇ ਕੁਝ ਫੋਟੋਆਂ ਵੀ ਵਾਇਰਲ ਹੋ ਰਹੀਆਂ ਇਸੇ ਚੀਜ਼ਾਂ ਨੂੰ ਲੈ ਕੇ ਕਿ ਜਿਹੜਾ ਸੰਬੰਧ ਵਾ ਕੁਝ ਇੱਥੋਂ ਦੇ ਲੋਕਲ ਲੈਵਲ ਦੇ ਜਿਹੜੇ ਲੋਕ ਆ ਜਾਂ ਲੀਡਰਾਂ ਦੇ ਨਾਲ ਉਹ ਜੇ ਸੰਬੰਧ ਰੱਖਦੇ ਆ, ਕੁਝ ਉਹਨਾਂ ਦਾ ਵੀ ਇਸ ਮਾਮਲੇ ਦੇ ਨਾਲ ਹੈਗਾ।
ਬਿਲਕੁਲ, ਦੇਖੋ ਇਹ ਇਹ ਇਨਕੁਆਇਰੀ ਚੱਲ ਰਹੀ ਹੈ, ਇਨਕੁਆਇਰੀ ਦੇ ਵਿੱਚ ਬੰਦਾ ਕੋਈ ਕਿਸੇ ਦਾ ਕਹਿ ਨਹੀਂ ਸਕਦਾ। ਜਦੋਂ ਇਨਕੁਆਇਰੀ ਕੰਪਲੀਟ, ਮੈਂ ਇਹ ਤਾਂ ਹੀ ਬੇਨਤੀ ਕੀਤੀ ਵੀ ਇਨਕੁਆਇਰੀ ਜਿਹੜੀਆਂ ਤੁਸੀਂ ਕਹਿੰਦੇ ਸੋਸ਼ਲ ਮੀਡੀਆ 'ਤੇ ਫੋਟੋਆਂ ਵਾਇਰਲ ਹੋ ਰਹੀਆਂ ਜੋ ਸਾਰੀਆਂ, ਉਹ ਸਾਰੇ ਲੋਕਾਂ ਨੂੰ ਪਤਾ ਵੀ ਕਿਹੜੇ ਦਾ ਸੰਬੰਧ ਕਿਹਦੇ ਨਾਲ ਆ, ਕਿਹੜਾ ਬੰਦਾ ਸਲਾਹ ਕਰਕੇ ਦਾ, ਕਿਹੜੇ ਬੰਦੇ ਤੋਂ ਬਗੈਰ ਬੰਦਾ ਪੈਰ ਨਹੀਂ ਪੱਟਦਾ। ਇਹ ਤੇ ਇਨਕੁਆਇਰੀ ਚੱਲ ਰਹੀ, ਉਹਦੇ ਵਿੱਚ ਤੇ ਸਾਰਾ ਜਿਹੜਾ ਵੀ ਹੋਊਗਾ ਉਹ ਮੈਂ ਸਮਝਦਾ ਜੇ ਚੰਗੀ ਤਰ੍ਹਾਂ ਇਨਕੁਆਇਰੀ ਹੋਵੇ ਤੇ ਅੱਗੇ ਆ ਸਕਦਾ।
ਫਿਰੌਤੀਆਂ ਰਾਹੀਂ ਜਿਹੜੀ ਉਹਨਾਂ ਨੇ ਜਾਇਦਾਦ ਬਣਾਈ ਆ, ਤੁਸੀਂ ਉਹ ਵੀ ਮੰਗ ਕਰਦੇ ਹੋ ਜਾਂਚ ਕਰਨ?
ਹਾਂ ਬਿਲਕੁਲ, ਮੈਂ ਮੈਂ ਉਹੀ ਗੱਲ ਕੀਤੀ, ਜਿਹੜੀ ਫਿਰੌਤੀਆਂ ਰਾਹੀਂ ਜਾਇਦਾਦ ਬਣਾਈ ਆ, ਉਹ ਜਾਇਦਾਦ ਕੁਰਕ ਕਰਕੇ ਸਰਕਾਰ ਨੂੰ ਚਾਹੀਦਾ ਜਿਹੜੇ ਲੋਕਾਂ ਕੋਲ ਪੈਸੇ ਲਏ ਉਹ ਵਾਪਸ ਦਵਾਏ ਜਾਣ। ਮੈਨੂੰ ਹੁਣ ਇੱਥੇ ਕੋਈ ਬੰਦਾ ਦੱਸ ਰਿਹਾ ਸੀ, ਕਹਿੰਦੇ ਵੀ ਕੁਛ ਤੇ ਫਿਰੌਤੀਆਂ ਰਾਹੀਂ ਜਿਹੜੀ ਰਕਮ ਲਈ ਆ ਨਾ, ਉਹ ਇੱਥੇ ਦੋਨੇ ਦੇ ਵਿੱਚ ਕੋਈ ਸ਼ੈਲਰ, ਕੋਈ ਚੀਜ਼ ਇਹੋ ਜਿਹੀਆਂ ਪਲਾਂਟ ਨਵੇਂ ਲੱਗੇ ਆ ਜਿਨ੍ਹਾਂ ਦੇ ਵਿੱਚ ਹਿੱਸਾ ਪਾਇਆ। ਉਹ ਵੀ ਆਉਂਦੇ ਦਿਨਾਂ ਤੱਕ ਖੁਲਾਸਾ ਕਰਾਂਗੇ ਵੀ ਕਿਹੜੇ ਉਹ ਲੋਕ ਜਿਨ੍ਹਾਂ ਨੇ ਨਾਲ ਰਲ ਕੇ ਸ਼ੈਲਰ ਜਾਂ ਇਹਨਾਂ ਚੀਜ਼ਾਂ ਦੇ ਵਿੱਚ ਹਿੱਸਾ ਪਾਇਆ, ਉਹ ਵੀ ਆਉਂਦੇ ਦਿਨਾਂ ਤੱਕ ਦੱਸਾਂਗੇ। ਇਹ ਦੇਖਦੇ ਹਾਂ ਹੁਣ ਪੁਲਿਸ ਇਨਕੁਆਇਰੀ ਕੀ ਕਰਦੀ ਆ ਔਰ ਕਿੱਥੋਂ ਤੱਕ ਪਹੁੰਚਦੀ ਆ, ਫਿਰ ਦੁਬਾਰਾ ਇਹ ਲੋਕਾਂ ਦਾ ਇਨਸਾਫ ਦਿਵਾਉਣ ਲਈ ਟੱਚ ਰਵਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਇਹ ਮੁੱਦਾ ਜਿਹੜਾ ਬੜਾ ਸੀਰੀਅਸ ਮੁੱਦਾ ਆ। ਲੋਕਾਂ ਦੀਆਂ ਜਿਹੜੀਆਂ ਨੇ ਜਿਹੜੀਆਂ ਨਾ ਮੈਂ ਕਹਿ ਸਕਦਾ ਵੀ ਹਰ ਬੰਦਾ ਸੋਚਦਾ ਵੀ ਮੈਂ ਕੰਮ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਵਧੀਆ ਰੁਜ਼ਗਾਰ, ਵਧੀਆ ਕਾਰੋਬਾਰ ਹੋਵੇ। ਜਦੋਂ ਕਾਰੋਬਾਰ ਅਗਲੇ ਦਾ ਨਹੀਂ ਰਹਿਣਾ, ਜਦੋਂ ਅਗਲੇ ਦਾ ਰੁਜ਼ਗਾਰ ਨਹੀਂ ਰਹਿਣਾ, ਤਾਂ ਫਿਰ ਉਹਨੇ ਕੀ ਕਰਨਾ? ਉਹਨੇ ਤਾਂ ਆਪਣਾ ਛੱਡ ਕੇ ਤੇ ਇੱਥੋਂ ਜਾਣਾ ਹੀ ਆ। ਬਾਕੀ ਤਾਂ ਮੈਂ ਸੋਚਦਾ ਸੀ ਸੁਲਤਾਨਪੁਰ ਦੀ ਤਰੱਕੀ ਹੋਊਗੀ, ਪਰ ਸੁਲਤਾਨਪੁਰ ਦੇ ਢਾਈ ਸਾਲ ਹੋ ਗਏ ਕਿੱਟ ਨਹੀਂ ਲੱਗੀ ਕਿਤੇ। ਉਹ ਆਪਾਂ ਡਿਵੈਲਪਮੈਂਟ ਦੀ ਗੱਲ ਬਾਅਦ 'ਚ ਕਰਾਂਗੇ। ਬਾਕੀ ਤਾਂ ਆਹ ਸਭ ਤੋਂ ਵੱਡਾ ਇਸ਼ੂ ਜ਼ਰੂਰੀ ਇਹ ਆ ਵੀ ਇਹ ਜਿਹੜੀਆਂ ਇਨਕੁਆਇਰੀ ਆ ਇਹਨੂੰ ਸਿਰੇ ਚਾੜ੍ਹਨਾ ਚਾਹੀਦਾ। ਇਹ ਨਾ ਹੋਵੇ ਵੀ ਅੱਧ ਵਿਚਾਲੇ ਵਿੱਚੇ ਛੱਡ ਦਿਓ, ਫਿਰ ਉੱਦਾਂ ਹੀ ਹੋਵੇ ਵੀ ਦੁਬਾਰਾ ਫਿਰ ਲੋਕਾਂ ਨੂੰ ਤੰਗੀ ਪਰੇਸ਼ਾਨੀ ਅਤੇ ਲੋਕ ਵਿਚਾਰੇ ਇਸ ਚੀਜ਼ ਨਾਲ ਜੂਝਣ। ਬਾਕੀ sultanpurlodhi ਵਾਸੀਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਤੁਹਾਡੇ ਨਾਲ ਆ ਅਤੇ ਨਾਲ ਰਵਾਂਗੇ, ਤਗੜੇ ਹੋ ਕੇ ਜਿਹੜਾ ਉਹ ਅੱਗੇ ਆਓ ਅਤੇ ਅੱਗੇ ਆ ਕੇ ਆਪਾਂ ਜਿਹੜਾ ਆ ਇਕੱਠੇ ਹੋ ਕੇ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਆ ਉਹ ਲੋਕਾਂ ਦੇ ਨਾਲ ਜਿਹੜਾ ਇਹ ਕਦੀ ਵੀ ਨਿਆਏ ਅਨਿਆਏ ਨਾ ਹੋਣ ਦਿੱਤਾ ਜਾਵੇ। ਤਾਂ ਮੈਂ ਇਹੀ ਬੇਨਤੀ ਕਰਦਾ। ਬਹੁਤ ਬਹੁਤ ਧੰਨਵਾਦ।